ਜਿਹੜੀ ਇੱਕ ਗਾਰੰਟੀ ਰਹਿੰਦੀ ਹੈ, ਬਸ ਹੁਣ ਅਗਲੀ ਵਾਰੀ ਉਸੇ ਦੀ ਹੈ। ਹਜ਼ਾਰ ਹਜ਼ਾਰ ਰੁਪਇਆ ਜਿਹੜਾ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਦੀ ਕਬੀਲਦਾਰੀ ਵਾਸਤੇ ਦੇਣਾ। ਉਹ ਤੁਹਾਨੂੰ ਕਿਹਾ ਸੀ ਪੰਜਾਬ ਸਰਕਾਰ ਹੁਣ ਪਿੱਪਲਾਂ ਥੱਲੋਂ, ਬੋਹੜਾਂ ਥੱਲੋਂ, ਕਸਬਿਆਂ ਚੋਂ ਤੇ ਸ਼ਹਿਰਾਂ ਚੋਂ ਚੱਲੂਗੀ, ਚੱਲਦੀ ਨਹੀਂ। ਆਉਂਦੇ ਆ ਨਾ ਅਫਸਰ ਹੁਣ ਪਿੰਡਾਂ 'ਚ।
C M Bhagwant Mann ਨੇ ਕੀਤਾ ਵੱਡਾ ਐਲਾਨ, ਔਰਤਾਂ ਨੂੰ ਮਿਲੇਗਾ ਇੱਕ ਇੱਕ ਹਜ਼ਾਰ ਰੁਪਈਆ। ਜੀ ਹਾਂ, ਹੁਣੇ ਹੁਣੇ ਵੱਡੀ ਖਬਰ ਸਾਹਮਣੇ ਆਈ ਹੈ। ਵੋਟਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ, ਪੰਜਾਬ ਸਰਕਾਰ ਨੇ ਮਹਿਲਾਵਾਂ ਨੂੰ ਗਰੰਟੀ ਦਿੱਤੀ ਸੀ ਕਿ ਇੱਕ ਇੱਕ ਹਜ਼ਾਰ ਰੁਪਈਆ ਹਰ ਮਹੀਨੇ ਭੱਤਾ ਸਕੀਮ ਸਰਕਾਰ ਦੇ ਵੱਲੋਂ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਦਿੱਤੀ ਜਾਵੇਗੀ, ਤੇ ਹੁਣ ਸਰਕਾਰ ਉਹ ਆਪਣੀ ਗਰੰਟੀ ਪੂਰੀ ਕਰਨ ਜਾ ਰਹੀ ਹੈ। ਤਾਂ ਤੁਸੀਂ ਉਹਨਾਂ ਦਾ ਲਾਈਵ ਜਿਹੜਾ ਦੇਖ ਸਕਦੇ ਹੋ, C M ਭਗਵੰਤ ਮਾਨ ਨੇ ਲਾਈਵ ਦੇ ਵਿੱਚ ਜਿਹੜਾ ਇਹ ਬਿਆਨ ਸਾਂਝਾ ਕੀਤਾ, ਤਾਂ ਦੇਖ ਸਕਦੇ ਹੋ ਉਹਨਾਂ ਦਾ ਇਹ ਲਾਈਵ।
ਬਿਜਲੀ ਆਮ ਹੈ, ਆਮ ਦੇ ਨਾਲ ਨਾਲ ਹੋਰ ਦੱਸ ਦਿੰਨਾ, ਰਾਤ ਨੂੰ ਪੰਜਾਬ ਜਿਹੜਾ ਉਹ ਬੰਬੇ ਨੂੰ, ਪੂਨੇ ਨੂੰ, ਬੰਗਲੌਰ ਨੂੰ ਤੇ ਹੈਦਰਾਬਾਦ ਨੂੰ ਅਸੀਂ ਬਿਜਲੀ ਵੇਚਦੇ ਹਾਂ। ਐਸ ਮਹੀਨੇ ਨੱਬੇ ਕਰੋੜ ਦੀ ਬਿਜਲੀ ਵੇਚੀ ਹੈ ਪੰਜਾਬ ਦੀ ਜਿਹੜੀ ਸਰਕਾਰ ਨੇ। ਨਾਲੇ ਪੈਸੇ ਆ ਰਹੇ ਨੇ ਤੇ ਲੋਕਾਂ ਨੂੰ ਲੋਕਾਂ ਨੂੰ ਦਿਨੇ ਲੋਕਾਂ ਨੂੰ ਦਿਨੇ ਆਪਣੇ ਕੋਲ ਸੋਲਰ ਵਾਲੀ ਹੈ, ਸੋਲਰ ਵਾਲੀ ਸਸਤੀ ਪੈਂਦੀ ਹੈ। ਮੇਰੇ ਤਾਂ ਸਾਰਾ ਐ ਰੱਟਿਆ ਪਿਆ ਉਂਗਲੀਆਂ ਤੇ, ਮੈਨੂੰ ਤਾਂ ਕਾਹਲੀ ਹੋਈ ਪਈ ਹੈ ਕਿ ਕਦੋਂ ਪੰਜਾਬ ਨੂੰ ਮੈਂ ਦੁਬਾਰੇ ਰੰਗਲਾ ਪੰਜਾਬ ਬਣਾਵਾਂ। ਜਿਹੜੀ ਜ਼ਿੰਮੇਵਾਰੀ ਤੁਸੀਂ ਮੈਨੂੰ ਦਿੱਤੀ ਹੋਈ ਹੈ ਨਾ, ਮੈਂ ਉਹ ਤੋਂ ਖੁਸ਼ ਵੀ ਹਾਂ ਕਿ ਤੁਸੀਂ ਮੇਰੇ ਤੇ ਯਕੀਨ ਕੀਤਾ। ਨਾਲ ਨਾਲ ਮੈਂ ਇਸ ਗੱਲ ਦਾ ਕੋਈ ਸਾਨ ਵੀ ਨਹੀਂ ਕਰਦਾ ਕਿ ਮੈਂ ਆਹ ਕੰਮ ਕਰ ਰਿਹਾ, ਕਿਉਂਕਿ ਮੈਂ ਹੱਥ ਜੋੜ ਕੇ ਪਿੰਡ ਪਿੰਡ ਜਾ ਕੇ ਤੁਹਾਡੇ ਤੋਂ ਇਹ ਕੰਮ ਮੰਗਿਆ ਕਿ ਮੈਨੂੰ ਆਹ ਕੰਮ ਦਿਓ, ਮੈਂ ਕਰਕੇ ਦਿਖਾਊਂਗਾ। ਤੇ ਆਪਾਂ ਦੋ ਸਾਲ 'ਚ ਕਾਮਯਾਬ ਹੋ ਗਏ। ਰਾਸ਼ਨ ਕਾਰਡ ਆ ਜਿਹੜਾ ਰਾਸ਼ਨ ਹੈ ਉਹ ਘਰ ਘਰ ਮਿਲਣ ਲੱਗ ਗਿਆ, ਪੈਨਸ਼ਨਾਂ ਘਰ ਘਰ ਜਾ ਕੇ ਮਿਲਣ ਲੱਗ ਗਈਆਂ। ਮੈਂ ਤੁਹਾਨੂੰ ਕਿਹਾ ਸੀ ਪੰਜਾਬ ਸਰਕਾਰ ਹੁਣ ਪਿੱਪਲਾਂ ਥੱਲੋਂ, ਬੋਹੜਾਂ ਥੱਲੋਂ, ਕਸਬਿਆਂ ਚੋਂ ਤੇ ਸ਼ਹਿਰਾਂ ਚੋਂ ਚੱਲੂਗੀ, ਚੱਲਦੀ ਨਹੀਂ। ਆਉਂਦੇ ਆ ਨਾ ਅਫਸਰ ਹੁਣ ਪਿੰਡਾਂ 'ਚ ਆ ਕੇ ਰਜਿਸਟਰੀਆਂ ਕਰਦੇ ਆ। ਹਫਤੇ 'ਚ ਮੇਰੇ ਕੋਲ ਮੇਰੇ ਕੋਲ ਇੱਕ ਡੈਸ਼ਬੋਰਡ ਹੈ ਮੇਰੇ ਆਈਪੈਡ 'ਚ, ਮੈਂ ਚੈੱਕ ਕਰ ਸਕਦਾ ਇਸ ਵਕਤ ਕਿਹੜੀ ਤਹਿਸੀਲ ਦੇ ਵਿੱਚ ਜਿਹੜਾ ਤਹਿਸੀਲਦਾਰ ਹੈ ਉਹਦੇ ਕੋਲੇ ਕਿੰਨੀਆਂ ਫਾਈਲਾਂ ਪੈਂਡਿੰਗ ਪਈਆਂ ਨੇ ਔਰ ਕਿੰਨੇ ਦਿਨਾਂ ਤੋਂ ਪਈਆਂ ਨੇ। ਨਾਲ ਦੀ ਨਾਲ ਫੋਨ ਕਰਕੇ ਪੁੱਛਦੇ ਆ, ਭਾਈ ਤੂੰ ਫਾਈਲਾਂ ਕਿਉਂ ਨਹੀਂ ਸਾਈਨ ਕਰ ਰਿਹਾ? ਕੋਈ ਚੀਜ਼ ਉਡੀਕਦਾ, ਕੋਈ ਘਾਟ ਹੈ ਬੁੱਧਵਾਰ ਦੀ ਜਾਂ ਵੀਰਵਾਰ ਦੀ? ਇਹਨੂੰ ਬੁੱਧਵਾਰ ਵੀਰਵਾਰ ਕਹਿੰਦੇ ਆ, ਕਿਉਂਕਿ ਜਦੋਂ ਕਹਿਣ ਲੱਗ ਬੁੱਧਵਾਰ ਨੂੰ ਆਈ, ਵੀਰਵਾਰ ਨੂੰ ਆਈ, ਬੁੱਧਵਾਰ ਨੂੰ ਆਈ, ਵੀਰਵਾਰ ਨੂੰ, ਅਸਲ 'ਚ ਉਹ ਕਹਿੰਦੇ ਹੁੰਦੇ ਨੇ ਬੁੱਧਵਾਰ ਨੂੰ ਆਈ ਪਰ ਨਾਲ ਕੁਝ ਲਿਆਈ। ਸੋ ਉਹ ਉਹ ਕੰਮ ਬੰਦ ਹੋ ਗਿਆ ਹੁਣ, ਚੱਕ ਕੇ ਅੰਦਰ ਕੀਤੇ ਆਪਾਂ ਨੇ, ਭ੍ਰਿਸ਼ਟਾਚਾਰ ਬੰਦ ਕੀਤਾ। ਆ ਵਿਧਾਇਕਾਂ ਦੀਆਂ ਪੈਨਸ਼ਨਾਂ ਪੰਜ ਪੰਜ ਪੈਨਸ਼ਨਾਂ ਲੈਂਦੇ ਸੀ, ਸਾਢੇ ਤਿੰਨ ਤਿੰਨ ਲੱਖ ਤਾਂ ਪੈਨਸ਼ਨ ਹੀ ਹੋ ਜਾਂਦੀ ਸੀ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਇਹ ਵੀ ਕੱਟ ਲੂੰਗਾ ਮੈਂ। ਨਾਲੇ ਤਾਂ ਕਹਿੰਦੇ ਹੋ ਰਾਜ ਨਹੀਂ ਸੇਵਾ, ਬਾਅਦ ਸੇਵਾ ਦੀ ਪੈਨਸ਼ਨ ਮੰਗਦੇ ਹੋ ਤੁਸੀਂ। ਇਹ ਕੀਤਾ ਬਚਾਇਆ। ਦੋ ਨਹਿਰਾਂ ਨਿਕਲ ਰਹੀਆਂ ਨੇ, ਦੋ ਸੌ ਛੇ ਮੈਗਾਵਾਟ ਦਾ ਡੈਮ ਬਣਾਇਆ ਧਾਰ ਕਲਾਂ ਪਠਾਨਕੋਟ, ਰਾਵੀ ਰਾਵੀ ਦਰਿਆ ਦੇ ਉਹਦਾ ਪਾਣੀ ਹੈ, ਨਾਲੇ ਤਾਂ ਬਿਜਲੀ ਬਣੂਗੀ ਤੇ ਨਾਲੇ ਇੱਕ ਨਹਿਰ ਪੂਰੇ ਦੁਆਬੇ ਵਿੱਚ ਦੀ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਇੱਕ ਨਹਿਰ ਚੱਲੂਗੀ, ਜਿਹੜੀ ਕਿ ਤੁਹਾਨੂੰ ਬਿਜਲੀ ਜਿਹੜਾ ਨਹਿਰਾਂ ਦਾ ਪਾਣੀ ਖੇਤਾਂ ਵਾਸਤੇ ਆਊਗਾ। ਪੁਰਾਣੀਆਂ ਕੱਸੀਆਂ ਰਜਵਾਹੇ, ਸੂਏ ਹੁਣ ਚੱਲਣ ਲੱਗ ਗਏ ਨਾ, ਅੰਡਰਗਰਾਉਂਡ ਪਾਈਪਾਂ ਪੈਣ ਲੱਗ ਗਈਆਂ ਨਾ, ਨਹਿਰਾਂ ਦਾ ਪਾਣੀ ਆਉਣ ਲੱਗ ਗਿਆ ਨਾ ਖੇਤਾਂ ਵੱਲ ਨੂੰ। ਜਦੋਂ ਨਹਿਰਾਂ ਦਾ ਪਾਣੀ ਖੇਤਾਂ ਵੱਲ ਨੂੰ ਆ ਗਿਆ ਤਾਂ ਟਿਊਬਵੈੱਲ ਬੰਦ ਕਰ ਦੋਗੇ, ਉਹਦੇ ਨਾਲ ਬਿਜਲੀ ਬਚੂਗੀ ਤੇ ਬਿਜਲੀ ਦੀ ਜਿੰਨੀ ਸਬਸਿਡੀ ਹੈ, ਉਹ ਸਬਸਿਡੀ ਦੇ ਨਾਲ ਜਿਹੜੀ ਇੱਕ ਗਾਰੰਟੀ ਰਹਿੰਦੀ ਹੈ, ਬਸ ਹੁਣ ਅਗਲੀ ਵਾਰੀ ਉਸੇ ਦੀ ਹੈ। ਹਜ਼ਾਰ ਹਜ਼ਾਰ ਰੁਪਇਆ ਜਿਹੜਾ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਦੀ ਕਬੀਲਦਾਰੀ ਵਾਸਤੇ ਦੇਣਾ, ਉਹ ਵੀ ਪੂਰਾ ਕਰੂੰਗਾ, ਪੂਰਾ ਕਰੂੰਗਾ। ਕੋਈ ਗਾਰੰਟੀ ਨਹੀਂ ਛੱਡਦੇ, ਬਲਕਿ ਗਾਰੰਟੀਆਂ ਤੋਂ ਵੱਧ ਕੰਮ ਕਰਾਂਗੇ, ਗਾਰੰਟੀਆਂ ਤੋਂ ਵੱਧ ਕੰਮ ਕਰਾਂਗੇ, ਖਜ਼ਾਨਾ ਵੀ ਭਰਾਂਗੇ ਤੇ ਉਹ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ। ਉਹੀ ਖਜ਼ਾਨਾ ਹੁਣ, ਮੈਂ ਤਾਂ ਕਦੇ ਕਿਹਾ ਨਹੀਂ ਵੀ ਖਾਲੀ ਹੈ। ਪਹਿਲਾਂ ਵਾਲੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਕਾਹ ਖਜ਼ਾਨਾ ਫਿਰ ਜਿਹੜਾ ਖਾਲੀ ਹੋਈ ਹੈ? ਜਿਹੜਾ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ? ਪੀਪਾ ਕਹੋ, ਪੀਪਾ ਖਜ਼ਾਨਾ। ਕਹਿੰਦੇ ਖਜ਼ਾਨੇ 'ਚ ਤਾਂ ਕੁਝ ਹੁੰਦਾ ਹੈ, ਜੇ ਖਾਲੀ ਹੈ ਫਿਰ ਤਾਂ ਪੀਪਾ ਖੜਕਦਾ ਖਾਲੀ। ਆਪਾਂ ਲੀਕੇਜ ਰੋਕਤੀ, ਜਿਹੜੇ ਲੀਕ ਹੁੰਦੇ ਸੀ ਪੈਸੇ ਨਾ, ਉਹ ਇੱਧਰ ਨੂੰ ਐਂ ਕਰਕੇ ਸਿੱਧੇ ਖਜ਼ਾਨੇ ਵੱਲ ਨੂੰ ਕਰ ਲਏ। ਖਜ਼ਾਨੇ ਦੀ ਚਾਬੀ ਤੁਹਾਡੇ ਹੱਥ 'ਚ ਹੈ। ਜਿੱਥੇ ਕਹਿੰਦੇ ਆ ਲੋਕ ਕੋਈ ਜਿਵੇਂ ਕਿਸੇ ਦਾ ਨੁਕਸਾਨ ਹੋ ਗਿਆ, ਮੁਆਵਜ਼ਾ ਦੇਣਾ, ਅਸੀਂ ਤਾਂ ਇੱਕ ਮਿੰਟ ਨਹੀਂ ਲਾਉਂਦੇ।